ਦੋਸਤੋ, ਇੱਕ ਵਾਰ ਇੱਕ ਵਿਅਕਤੀ ਨੂੰ ਬਾਜ਼ ਦਾ ਆਂਡਾ ਮਿਲਿਆ। ਉਹਨੇ ਉਹ ਆਂਡਾ ਚੱਕ ਕੇ ਲਿਆ ਕੇ ਮੁਰਗੀ ਦੇ ਆਂਡਿਆਂ ਦੇ ਵਿੱਚ ਰੱਖਤਾ ਤੇ ਉਹ ਮੁਰਗੀ ਵੀ ਦੂਜੇ ਆਂਡਿਆਂ ਦੇ ਨਾਲ ਹੀ ਉਸ ਆਂਡੇ ਨੂੰ ਵੀ ਦੇਖ ਰੇਖ ਕਰਨ ਲੱਗੀ, ਉੱਪਰ ਬਹਿਣ ਲੱਗੀ। ਕੁਝ ਦਿਨ ਹੋਏ ਤਾਂ ਉਹਨਾਂ ਸਾਰੇ ਆਂਡਿਆਂ ਦੇ ਵਿੱਚੋਂ ਬੱਚੇ ਨਿਕਲੇ। ਜਿਹੜਾ ਬਾਜ਼ ਦਾ ਆਂਡਾ ਸੀ, ਉਹ ਚੋਂ ਬਾਜ਼ ਦਾ ਬੱਚਾ ਨਿਕਲਿਆ, ਬਾਕੀ ਸਾਰਿਆਂ ਚੋਂ ਮੁਰਗੀ ਦੇ ਬੱਚੇ ਨਿਕਲੇ। ਉਹ ਬਾਜ਼ ਦਾ ਬੱਚਾ ਵੀ ਮੁਰਗੀ ਦੇ ਬੱਚਿਆਂ ਨਾਲ ਹੀ ਰਹਿੰਦਾ, ਖਾਂਦਾ, ਪੀਂਦਾ, ਖੇਡਦਾ, ਉਹਨਾਂ ਨਾਲ ਹੀ ਉਹਨਾਂ ਦਾ ਜਿੱਦਾਂ ਦਾ ਮਾਹੌਲ ਹੁੰਦਾ, ਉਦਾਂ ਦਾ ਬਣਦਾ ਜਾਂਦਾ। ਦਿਨ ਹੋਰ ਨਿਕਲਦੇ, ਸਮਾਂ ਥੋੜ੍ਹਾ ਹੋਰ ਨਿਕਲਦਾ, ਉਹ ਮੁਰਗੀ ਦੇ ਬੱਚਿਆਂ ਨਾਲ ਹੀ ਛੋਟੀ ਛੋਟੀਆਂ ਉਡਾਰੀਆਂ ਲਾਉਂਦਾ। ਛੋਟੀ ਜਿਹੀ ਉਡਾਰੀ ਲਾ ਕੇ ਹਟ ਜਾਂਦਾ। ਮੁਰਗੀ ਦੇ ਬੱਚੇ ਵੀ ਛੋਟੀ ਜਿਹੀ ਉਡਾਰੀ ਲਾਉਂਦੇ, ਥੋੜ੍ਹਾ ਜਿਹਾ ਉੱਡਦੇ, ਥੱਲੇ ਉਤਰ ਆਉਂਦੇ। ਬਾਜ਼ ਦਾ ਬੱਚਾ ਵੀ ਇਸੇ ਤਰ੍ਹਾਂ ਕਰਨ ਲੱਗਾ, ਛੋਟੀ ਜਿਹੀ ਉਡਾਰੀ ਲਾਵੇ, ਥੱਲੇ ਆ ਜਾਵੇ। ਕਈ ਹੋਰ ਦਿਨ ਨਿਕਲੇ, ਉਹਨੇ ਅਸਮਾਨ ਦੇ ਵਿੱਚ ਬਾਜ਼ ਨੂੰ ਉੱਡਦੇ ਨੂੰ ਦੇਖਿਆ। ਜਦੋਂ ਬਾਜ਼ ਨੂੰ ਉੱਡਦੇ ਨੂੰ ਦੇਖਿਆ ਤੇ ਦੂਜੇ ਮੁਰਗੀ ਦੇ ਬੱਚਿਆਂ ਨੂੰ ਬਾਜ਼ ਦਾ ਬੱਚਾ ਕਹਿੰਦਾ, ਮੈਂ ਵੀ ਚਾਹੁੰਦਾ ਕਿ ਮੈਂ ਵੀ ਅਸਮਾਨ 'ਚ ਇੱਦਾਂ ਉੱਡਾਂ, ਮੈਂ ਵੀ ਉੱਡਣਾ ਚਾਹੁੰਦਾ। ਉਹ ਮੁਰਗੀ ਦੇ ਬੱਚੇ ਉਹਨੂੰ ਕਹਿੰਦੇ, ਲੈ ਤੂੰ ਕਿੱਥੋਂ ਉੱਡ ਸਕਦਾ, ਤੈਨੂੰ ਪਤਾ ਤੂੰ ਕੌਣ ਹੈ? ਤੂੰ ਬਾਜ਼ ਨਹੀਂ ਹੈ, ਤੂੰ ਮੁਰਗੀ ਦਾ ਬੱਚਾ, ਤੂੰ ਸਾਡੇ ਪਰਿਵਾਰ ਦਾ ਮੈਂਬਰ ਹੈ, ਤੂੰ ਕਿੱਥੋਂ ਉੱਡ ਸਕਦਾ? ਉਹਨੇ ਜਦੋਂ ਬਾਜ਼ ਦੇ ਬੱਚੇ ਨੇ ਦੇਖਿਆ ਕਿ ਮੇਰੇ ਵਰਗਾ ਲੱਗਦਾ, ਮੈਂ ਵੀ ਉਹਦੇ ਵਰਗਾ ਲੱਗਦਾ, ਪਰ ਉਹਨੇ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਉਹ ਮੁਰਗੀ ਦੇ ਬੱਚਿਆਂ ਨਾਲ ਕੁਕੜੀਆਂ ਨਾਲ ਰਹਿੰਦਾ ਸੀ। ਉਹੀ ਖਾਣਾ, ਉਹੀ ਪੀਣਾ, ਉੱਦਾਂ ਹੀ ਉਨੀ ਕੁ ਉਡਾਰੀ, ਬਸ ਭੱਜ ਲਿਆ, ਖੇਡ ਲਿਆ, ਇੰਨਾ ਕੁ ਕੰਮ ਉਹਦਾ। ਹੌਲੀ ਹੌਲੀ ਸਮਾਂ ਨਿਕਲਿਆ, ਟਾਈਮ ਨਿਕਲਦਾ ਗਿਆ, ਬੱਚੇ ਵੱਡੇ ਹੋ ਗਏ ਤਾਂ ਉਹ ਬਾਜ਼ ਕਦੇ ਉੱਡ ਨਹੀਂ ਸਕਿਆ। ਉਹਨੇ ਕਦੇ ਉਡਾਰੀ ਨਹੀਂ ਲਾਈ, ਕਿਉਂਕਿ ਉਹਨੂੰ ਅਹਿਸਾਸ ਹੋ ਗਿਆ ਸੀ ਕਿ ਮੈਂ ਬਾਜ਼ ਦਾ ਬੱਚਾ ਨਹੀਂ, ਮੈਂ ਮੁਰਗੀ ਦਾ ਬੱਚਾ। ਕਿਉਂਕਿ ਜਿੰਨੇ ਵੀ ਹੋਰ ਦੂਜੇ ਮੁਰਗੀ ਦੇ ਬੱਚੇ ਸੀ, ਉਹਨਾਂ ਨੇ ਉਹਨੂੰ ਅਹਿਸਾਸ ਹੀ ਇਹ ਕਰਾਤਾ ਸੀ, ਉਹਦੀ ਸੋਚ ਹੀ ਬਣਾਤੀ, ਉਹਦਾ ਦ੍ਰਿਸ਼ਟੀਕੋਣ ਹੀ ਅਜਿਹਾ ਬਣਾਤਾ ਸੀ ਕਿ ਤੂੰ ਬਾਜ਼ ਦਾ ਬੱਚਾ ਨਹੀਂ, ਤੂੰ ਮੁਰਗੀ ਦਾ ਬੱਚਾ। ਉਹਦੀਆਂ ਭਾਵਨਾਵਾਂ ਇੱਦਾਂ ਦੀਆਂ ਬਣ ਗਈਆਂ ਕਿ ਮੈਂ ਬਾਜ਼ ਨਹੀਂ। ਉਹ ਕਦੇ ਉੱਡ ਹੀ ਨਹੀਂ ਸਕਿਆ। ਉਹ ਆਪਣੀ ਜ਼ਿੰਦਗੀ ਮੁਰਗੀ ਦੇ ਸਮਾਨ ਹੀ ਜੀਂਦਾ ਰਿਹਾ। ਸੋਚ ਅਤੇ ਦ੍ਰਿਸ਼ਟੀਕੋਣ ਦਾ ਸਾਡੀ ਜ਼ਿੰਦਗੀ ਤੇ ਬਹੁਤ ਗਹਿਰਾ ਪ੍ਰਭਾਵ ਪੈਂਦਾ। ਅਸੀਂ ਆਪਣੀ ਤਾਕਤ ਦੇ ਅਤੇ ਗਿਆਨ ਦੇ ਪ੍ਰਤੀ ਪੂਰਨ ਹੁੰਦੇ ਹਾਂ, ਤਕਰੀਬਨ ਅਸੀਂ ਕੰਪਲੀਟ ਹੁੰਦੇ ਹਾਂ। ਸਾਡੇ 'ਚ ਗਿਆਨ ਵੀ ਵਾਧੂ, ਸਾਡੇ ਤਾਕਤ ਵੀ ਵਾਧੂ, ਅਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਵਧਾ ਸਕਦੇ ਹਾਂ। ਚਾਹੇ ਸਮਾਂ ਕਿਹੋ ਜਿਹਾ ਵੀ ਕਿਉਂ ਨਾ ਹੋਵੇ, ਸਾਨੂੰ ਜ਼ਰੂਰਤ ਹੈ ਆਪਣੀ ਤਾਕਤ ਨੂੰ ਪਹਿਚਾਨਣ ਦੀ ਅਤੇ ਆਪਣੀ ਸੋਚ, ਆਪਣੇ ਦ੍ਰਿਸ਼ਟੀਕੋਣ ਨੂੰ ਵੱਡਾ ਕਰਨ ਦੀ, ਉੱਪਰ ਚੱਕਣ ਦੀ। ਅਸੀਂ ਆਪਣੇ ਆਪ ਨੂੰ ਚੂਚੇ ਸਮਝਾਂਗੇ ਤਾਂ ਚੂਚੇ ਬਣਾਂਗੇ, ਅਸੀਂ ਆਪਣੇ ਆਪ ਨੂੰ ਬਾਜ਼ ਸਮਝਾਂਗੇ ਤਾਂ ਬਾਜ਼ ਬਣਾਂਗੇ। ਖੁਦ ਨੂੰ ਕਿਸੇ ਨਾਲੋਂ ਘੱਟ ਨਾ ਸਮਝੋ। ਆਪਣੀ ਤਾਕਤ ਨੂੰ, ਆਪਣੀ ਸੋਚ ਨੂੰ ਕਦੇ ਵੀ ਸੀਮਤ ਨਾ ਰੱਖੋ, ਉਹਨੂੰ ਵੱਡਾ ਕਰੋ। ਬਾਜ਼ ਬਣ ਕੇ ਜ਼ਿੰਦਗੀ ਦੀਆਂ ਉਡਾਰੀਆਂ ਲਗਾਓ, ਬਾਜ਼ ਬਣ ਕੇ ਅਸਮਾਨ ਦੇ ਵਿੱਚ ਉਡੋ। ਜ਼ਿੰਦਗੀ ਜਿਉਣ ਦਾ ਤਰੀਕਾ, ਜ਼ਿੰਦਗੀ ਜਿਉਣ ਦਾ ਢੰਗ ਬਦਲ ਜਾਵੇਗਾ। ਇਸੇ ਤਰ੍ਹਾਂ ਮੁਰਗੀ ਨਹੀਂ ਬਣਨਾ, ਅਸੀਂ ਬਾਜ਼ ਬਣਨਾ। ਆਪਣੀ ਜ਼ਿੰਦਗੀ 'ਚ ਉੱਠੋ, ਮਿਹਨਤ ਕਰੋ, ਲਗਾਓ ਜ਼ੋਰ, ਆਪਣੀ ਤਾਕਤ ਨੂੰ, ਆਪਣੀ ਸੋਚ ਨੂੰ ਪਹਿਚਾਣੋ ਤਾਂ ਜ਼ਿੰਦਗੀ ਸਫਲ ਬਣੋ। ਦੋਸਤੋ, ਵੀਡੀਓ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦੋਸਤੋ।